ਦਰਸ਼ਕੋ, ਜਿਹੜੇ ਛੋਟੇ ਬੱਚੇ ਆ, ਕਿਰਪਾ ਕਰਕੇ ਇਸ ਵੀਡੀਓ ਨੂੰ ਨਾ ਦੇਖਣ। ਵੈਸੇ ਤਾਂ ਇਸ ਵੀਡੀਓ ਦੇ ਵਿੱਚ ਜਾਣਕਾਰੀ ਅਸੀਂ ਬਹੁਤ ਵੱਡੀ ਦੇਣ ਲੱਗੇ ਹਾਂ ਤੁਹਾਨੂੰ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਬੱਚੇ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਆ। ਸੋ ਕੀ ਹੈ ਪੂਰੀ ਘਟਨਾ, ਕਿੱਥੋਂ ਦੀ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜੋ ਸੱਚੀ ਘਟਨਾ ਇਹ ਦਿੱਲੀ ਦੇ ਵਿੱਚ ਘਟੀ ਹੈ, ਬਹੁਤ ਹੀ ਸ਼ਰਮਨਾਕ ਘਟਨਾ। ਇੱਕ ਸਤਾਈ ਸਾਲ ਦੀ ਲੜਕੀ ਜੋ ਕਿ ਦਿੱਲੀ ਦੀ ਰਹਿਣ ਵਾਲੀ ਸੀ, ਉਸ ਨੂੰ ਕਾਮ ਦੀ ਬਹੁਤ ਜ਼ਿਆਦਾ ਲਤ ਲੱਗ ਜਾਂਦੀ ਹੈ। ਇੱਕ ਦਿਨ ਉਹ ਆਪਣੇ ਘਰ ਦੇ ਵਿੱਚ ਇਕੱਲੀ ਹੁੰਦੀ ਆ, ਤਾਂ ਇਸ ਤੋਂ ਬਾਅਦ ਉਹ ਲੜਕੀ ਘਰ ਦੇ ਵਿੱਚ ਪਈ ਇੱਕ ਮੋਇਸਚਰਾਈਜ਼ ਬੋਤਲ, ਜਿਸ ਤਰ੍ਹਾਂ ਸ਼ੈਂਪੂ ਵਾਲੀਆਂ ਬੋਤਲਾਂ ਹੁੰਦੀਆਂ ਨੇ ਛੋਟੀਆਂ-ਛੋਟੀਆਂ, ਉਸ ਤਰ੍ਹਾਂ ਦੀ ਇੱਕ ਬੋਤਲ ਲੈਂਦੀ ਆ ਅਤੇ ਉਹ ਆਪਣੀ ਕਾਮ ਇੱਛਾ ਨੂੰ ਪੂਰਾ ਕਰਨ ਦੇ ਲਈ ਉਸ ਬੋਤਲ ਨੂੰ ਆਪਣੇ ਪ੍ਰਾਈਵੇਟ ਪਾਰਟ ਦੇ ਵਿੱਚ ਪਾ ਲੈਂਦੀ ਆ। ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਉਹ ਕਿੱਡੀ ਵੱਡੀ ਗਲਤੀ ਕਰ ਰਹੀ ਹੈ ਅਤੇ ਬਾਅਦ ਦੇ ਵਿੱਚ ਉਸ ਦਾ ਇਸ ਨੂੰ ਕੀ ਖਮਿਆਜਾ ਭੁਗਤਣਾ ਪਵੇਗਾ। ਅਤੇ ਇਸ ਤੋਂ ਬਾਅਦ ਉਹ ਜਿਹੜੀ ਬੋਟਲ ਆ ਉਸਦੇ ਪ੍ਰਾਈਵੇਟ ਪਾਰਟ ਦੇ ਵਿੱਚ ਫਸ ਜਾਂਦੀ ਆ ਅਤੇ ਬਾਅਦ ਦੇ ਵਿੱਚ ਉਹ ਬਹੁਤ ਜ਼ਿਆਦਾ ਕੋਸ਼ਿਸ਼ ਵੀ ਕਰਦੀ ਹੈ ਤਾਂ ਕਿ ਉਹ ਜਿਹੜੀ ਬੋਟਲ ਹੈ ਉਸ ਦੇ ਵਿੱਚੋਂ ਨਿਕਲ ਜਾਵੇ, ਪਰ ਉਹ ਬੋਟਲ ਇਸ ਤਰੀਕੇ ਨਾਲ ਉਸਦੀ ਇੱਕ ਨਾੜ ਦੇ ਵਿੱਚ ਜਾ ਕੇ ਫਸ ਜਾਂਦੀ ਹੈ ਅਤੇ ਇਸ ਤੋਂ ਬਾਅਦ ਉਹ ਨਹੀਂ ਨਿਕਲਦੀ। ਅਤੇ ਉਹ ਲੜਕੀ ਸ਼ਰਮ ਦੀ ਮਾਰੀ ਇਹ ਘਟਨਾ ਬਾਰੇ ਕਿਸੇ ਨੂੰ ਨਹੀਂ ਦੱਸ ਸਕਦੀ ਸੀ। ਵੈਸੇ ਤਾਂ ਲੜਕੀ ਦੀ ਉਮਰ ਸਤਾਈ ਸਾਲ ਦੇ ਕਰੀਬ ਸੀ, ਪਰ ਫਿਰ ਵੀ ਉਹ ਇਸ ਘਟਨਾ ਬਾਰੇ ਕਿਸੇ ਨੂੰ ਨਹੀਂ ਦੱਸਦੀ। ਤਾਂ ਇਸ ਤੋਂ ਬਾਅਦ ਫਿਰ ਉਸਦੇ ਪੇਟ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋਣਾ ਸ਼ੁਰੂ ਹੋ ਜਾਂਦਾ। ਫਿਰ ਵੀ ਉਹ ਬਹੁਤ ਕੋਸ਼ਿਸ਼ ਕਰਦੀ ਹੈ, ਪਰ ਫਿਰ ਵੀ ਉਹ ਬੋਤਲ ਨਹੀਂ ਨਿਕਲਦੀ। ਤਾਂ ਇਸ ਤੋਂ ਬਾਅਦ ਜਦੋਂ ਉਹਦੇ ਦਰਦ ਬਹੁਤ ਜ਼ਿਆਦਾ ਵੱਧ ਜਾਂਦਾ ਤਾਂ ਉਸਨੂੰ ਦਿੱਲੀ ਦੇ ਗੰਗਾ ਰਾਮ ਹਸਪਤਾਲ ਦੇ ਵਿੱਚ ਲਿਆਇਆ ਜਾਂਦਾ। ਜਦੋਂ ਡਾਕਟਰਾਂ ਨੂੰ ਉਹ ਲੜਕੀ ਇਸ ਘਟਨਾ ਬਾਰੇ ਦੱਸਦੀ ਹੈ ਤਾਂ ਡਾਕਟਰਾਂ ਦੇ ਵੀ ਸੁਣ ਕੇ ਰੋਂਗਟੇ ਖੜ੍ਹੇ ਹੋ ਜਾਂਦੇ ਨੇ। ਤਾਂ ਇਸ ਤੋਂ ਬਾਅਦ ਡਾਕਟਰ ਉਸਦਾ ਇੱਕ ਐਕਸਰੇ ਕਰਕੇ ਦੇਖਦੇ ਨੇ ਤਾਂ ਪਤਾ ਲੱਗਦਾ ਕਿ ਉਸਦੇ ਪ੍ਰਾਈਵੇਟ ਪਾਰਟ ਦੇ ਵਿੱਚ ਇੱਕ ਨਾਲੀ ਦੇ ਵਿੱਚ ਉਹ ਜਿਹੜੀ ਮੋਇਸਚਰਾਈਜ਼ ਬੋਤਲ ਆ ਉਹ ਫਸ ਚੁੱਕੀ ਆ। ਇਸ ਤੋਂ ਬਾਅਦ ਡਾਕਟਰਾਂ ਦੀ ਟੀਮ ਉਸ ਬੋਤਲ ਨੂੰ ਕੱਢਣ ਦੀ ਬਹੁਤ ਕੋਸ਼ਿਸ਼ ਕਰਦੀ ਆ, ਪਰ ਥੱਕ ਹਾਰ ਕੇ ਡਾਕਟਰ ਵੀ ਬਹਿ ਜਾਂਦੇ ਨੇ, ਕਿਉਂਕਿ ਉਹ ਬੋਟਲ ਇਸ ਤਰੀਕੇ ਨਾਲ ਫਸ ਚੁੱਕੀ ਸੀ ਕਿ ਉਹ ਨਿਕਲਣ ਦਾ ਨਾਮ ਨਹੀਂ ਲੈ ਰਹੀ ਸੀ। ਤਾਂ ਇਸ ਤੋਂ ਬਾਅਦ ਪੰਜ ਡਾਕਟਰਾਂ ਦੀ ਇੱਕ ਟੀਮ ਬਣਾਈ ਜਾਂਦੀ ਆ, ਸਰਜੀਕਲ ਦੇ ਮਾਹਿਰ ਡਾਕਟਰਾਂ ਨੂੰ ਬੁਲਾਇਆ ਜਾਂਦਾ ਅਤੇ ਇਸ ਤੋਂ ਬਾਅਦ ਉਸ ਲੜਕੀ ਨੂੰ ਆਈ ਸੀ ਯੂ ਦੇ ਵਿੱਚ ਭਰਤੀ ਕੀਤਾ ਜਾਂਦਾ ਅਤੇ ਬਾਅਦ ਦੇ ਵਿੱਚ ਉਸ ਦੀ ਸਰਜਰੀ ਕੀਤੀ ਜਾਂਦੀ ਆ, ਕਿਉਂਕਿ ਜੇ ਉਸ ਦੀ ਸਰਜਰੀ ਨਾ ਕਰਦੇ ਤਾਂ ਡਾਕਟਰਾਂ ਨੇ ਦੱਸਿਆ ਕਿ ਉਸ ਦੀ ਨਾੜੀ ਫਟਣ ਦੇ ਬਹੁਤ ਜ਼ਿਆਦਾ ਚਾਂਸ ਹੋ ਚੁੱਕੇ ਸੀ, ਕਿਉਂਕਿ ਚਾਰ ਦਿਨਾਂ ਤੋਂ ਉਸਨੂੰ ਟੋਇਲਟ ਅਤੇ ਵਾਸ਼ਰੂਮ ਦਾ ਬੰਨ੍ਹ ਪੈ ਚੁੱਕਿਆ ਸੀ। ਉਸਨੂੰ ਨਾ ਟੋਇਲਟ ਆ ਰਹੀ ਸੀ ਅਤੇ ਨਾ ਹੀ ਵਾਸ਼ਰੂਮ ਆ ਰਿਹਾ ਸੀਗਾ। ਇਸ ਕਰਕੇ ਹੁਣ ਉਸਦੀ ਨਾੜੀ ਫਟਣ ਦੇ ਨੜਿਨਵੇਂ ਪਰਸੈਂਟ ਚਾਂਸ ਹੋ ਚੁੱਕੇ ਸੀ। ਤਾਂ ਇਸ ਤੋਂ ਬਾਅਦ ਡਾਕਟਰਾਂ ਨੇ ਟਾਈਮ ਵੇਸਟ ਨਾ ਕਰਦੇ ਹੋਏ ਉਸ ਲੜਕੀ ਦੀ ਸਰਜਰੀ ਕੀਤੀ ਅਤੇ ਉਹ ਪੂਰੀ ਦੀ ਪੂਰੀ ਬੋਟਲ ਉਹਦੇ ਪ੍ਰਾਈਵੇਟ ਪਾਰਟ ਦੇ ਵਿੱਚੋਂ ਬਾਹਰ ਕੱਢੀ। ਸੋ ਲੜਕੀ ਇਸ ਟਾਈਮ ਠੀਕ ਠਾਕ ਹੈ, ਸਵਸਥ ਹੈ, ਪਰ ਸੋਚਣ ਵਾਲੀ ਇੱਕ ਬਹੁਤ ਹੀ ਵੱਡੀ ਗੱਲ ਹੈ ਕਿ ਉਸ ਲੜਕੀ ਨੇ ਇਸ ਤਰ੍ਹਾਂ ਦਾ ਘਟੀਆ ਕੰਮ ਕਿਉਂ ਕੀਤਾ, ਕਿਉਂਕਿ ਪਰਮਾਤਮਾ ਨੇ ਮਰਦ ਅਤੇ ਇਸਤਰੀ ਇਸੇ ਲਈ ਬਣਾਏ ਨੇ ਤਾਂ ਕਿ ਉਹ ਆਪਣੇ ਇਸ ਕਾਮ ਵਾਸ਼ਨਾ ਨੂੰ ਠੰਡਾ ਕਰਨ ਦੇ ਲਈ ਇੱਕ ਦੂਸਰੇ ਨਾਲ ਮਿਲਾਪ ਕਰ ਸਕਣ। ਪਰ ਉਸ ਲੜਕੀ ਨੇ ਆਪਣੀ ਇਸ ਇੱਛਾ ਨੂੰ ਪੂਰਾ ਕਰਨ ਦੇ ਲਈ ਆਪਣੇ ਪ੍ਰਾਈਵੇਟ ਪਾਰਟ ਦੇ ਵਿੱਚ ਬੋਟਲ ਫਸਾ ਲਈ ਅਤੇ ਇਸ ਤੋਂ ਬਾਅਦ ਨਤੀਜਾ ਉਸਦਾ ਬਹੁਤ ਹੀ ਭਿਆਨਕ ਹੋਇਆ। ਸੋ ਦਰਸ਼ਕੋ, ਇਹ ਵੀਡੀਓ ਸਿਰਫ ਇਸ ਕਰਕੇ ਬਣਾਈ ਗਈ ਹੈ ਤਾਂ ਕਿ ਹੋਰ ਵੀ ਲੋਕ ਇਸ ਵੀਡੀਓ ਨੂੰ ਦੇਖ ਕੇ ਅਵੇਅਰ ਹੋ ਸਕਣ ਅਤੇ ਹੋਰ ਵੀ ਇਸ ਤਰ੍ਹਾਂ ਦੀ ਕੋਈ ਗਲਤੀ ਨਾ ਕਰੇ। ਇਸ ਕਰਕੇ ਇਸ ਵੀਡੀਓ ਨੂੰ ਹੋਰਾਂ ਤੱਕ ਜ਼ਰੂਰ ਸ਼ੇਅਰ ਕਰੋ ਅਤੇ ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.